ਹੋਣ ਵਾਲੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਹਲਕਾ ਐਮਐਲਏ ਨਰਿੰਦਰ ਕੌਰ ਪਰ ਅੱਜ ਵੱਲੋਂ ਕੀਤੇ ਗਏ ਖੁਲਾਸੇ ਕਿ ਪੰਚਾਇਤੀ ਚੋਣਾਂ ਸਰਬਸੰਮਤੀ ਦੇ ਨਾਲ ਹੋਣ ਤਾਂ ਜੋ ਕੱਲ ਪਿੰਡਾਂ ਦੇ ਵਿੱਚ ਪਾਈਚਾਰਾ ਬਣਿਆ ਰਹੇ ਪੰਚਾਇਤੀ ਚੋਣਾਂ ਦੇ ਵਿੱਚ ਲੜਾਈ ਝਗੜੇ ਦੇ ਅਸਰ ਜ਼ਿਆਦਾ ਹੁੰਦੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਕਰਕੇ ਹੀ ਆਖਿਆ ਕਿ ਕਿਸੇ ਵੀ ਪਾਰਟੀ ਦੇ ਚੋਣ ਨਿਸ਼ਾਨ ਤੇ ਇਹ ਚੋਣ ਨਾਲ ਲੜੀ ਜਾਵੇ ਇਹ ਪਾਈਚਾਰਕ ਸਾਂਝ ਦੀ ਚੋਣ ਹੈ ਇਸ ਦੇ ਨਾਲ ਪੰਜਾਬ ਸਰਕਾਰ ਪਿੰਡ ਨੂੰ ਵਿਸ਼ੇਸ਼ ਤੌਰ ਤੇ ਗ੍ਰਾਂਟਾ ਦੇਵੇਗੀ ਦੇਖੋ ਜਿਹੜਾ ਨੋਟੀਫਿਕੇਸ਼ਨ ਹੋ ਚੁੱਕਿਆ ਔਰ ਸਰਕਾਰ ਹੈ ਜਿਹੜੀ ਉਹ ਇਲੈਕਸ਼ਨ ਕਰਾਉਣ ਦੇ ਲਈ ਜਿਹੜਾ ਤਿਆਰ ਹੈ ਔਰ ਜਿਹੜੀ ਸਾਡੇ ਵੱਲੋਂ ਜਿਹੜੀ ਸਰਕਾਰ ਪੱਧਰ ਤੇ ਉੱਤੇ ਜਿਹੜੀ ਤਿਆਰੀ ਹੋਈਆਂ ਉਹ ਸਾਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਨੇ ਔਰ ਇਲੈਕਸ਼ਨ ਆ ਜਿਹੜੇ ਲੋਕ ਜਿਹੜੇ ਇਲੈਕਸ਼ਨ ਜਿਹੜਾ ਲੜਨਗੇ ਤੇ ਆਉਣ ਵਾਲੇ ਸਮੇਂ ਵਿੱਚ ਸੀਐਮ ਸਾਹਿਬ ਨੇ ਲਾਲ ਕੀਤਾ ਜੀ ਕਿਸੇ ਵੀ ਜਿਹੜਾ ਕੈਂਡੀਡੇਟ ਹੈ ਉਹ ਪਾਰਟੀ ਦੇ ਜੋ ਨਿਸ਼ਾਨ ਦੇਣਾ। ਬਿਲਕੁਲ ਦੇਖੋ ਇਹਦੇ ਚ ਤਿਆਰੀਆਂ ਤਾਂ ਸਾਡੀਆਂ ਸਰਕਾਰ ਪੱਧਰ ਤੇ ਇਹ ਹੀ ਨੇ ਕਿ ਅਸੀਂ ਉਹਨੂੰ ਇਲੈਕਸ਼ਨ ਕਰਾਉਣ ਦੇ ਲਈ ਇੱਕ ਪ੍ਰੋਪਰ ਜਿਹੜਾ ਸਖਾਵਾਂ ਮਾਹੌਲ ਦੇਣਾ। ਆਦਰਵਾਇਜ਼ ਤਾਂ ਇਹ ਇਲੈਕਸ਼ਨ ਆ ਜਿਹੜੀ ਇਹ ਲੋਕਾਂ ਦੀ ਇਲੈਕਸ਼ਨ ਆ ਭਾਈਚਾਰਕ ਜਿਹੜੀ ਸਾਂਝ ਦੀ ਜਿਹੜੀ ਇਲੈਕਸ਼ਨ ਹੈਗੀ ਇਹਦੇ ਚ ਕਿਸੇ ਕੋਈ ਪੋਲਿਟੀਕਲ ਪਾਰਟੀ ਦਾ ਜਾਂ ਸਾਡਾ ਮੇਰਾ ਜਾਂ ਕਿਸੇ ਹੋਰ ਦਾ ਕੋਈ ਮੋਟਿਵ ਨਹੀਂ ਹੈਗਾ। ਸੋ ਇਹ ਤਾਂ ਪੰਡਾਂ ਦੀ ਆਪਣੀ ਜਿਹੜੀ ਭਾਈਚਾਰਕ ਖਸਾਨ ਦੀ ਜਿਹੜੀ ਇਲੈਕਸ਼ਨ ਹੈਗੀ ਆ ਇਹਦੇ ਵਿੱਚ ਮੈਂ ਤਾਂ ਚਾਹੁੰਦੀ ਆ ਕਿ ਪੰਡਾਂ ਦੇ ਜਿਹੜੇ ਨੌਜਵਾਨ ਨਵੇਂ ਮੁੰਡੇ ਕੁੜੀਆਂ ਨੇ ਜਿਹੜੇ ਆਉਣ ਇਸ ਇਲੈਕਸ਼ਨ ਦੇ ਵਿੱਚ ਔਰ ਜਿਹੜਾ ਜਿੱਤ ਕੇ ਆਪਣੇ ਪਿੰਡ ਦੇ ਲਈ ਔਰ ਆਪਣੇ ਇਲਾਕੇ ਦੀ ਤਰੱਕੀ ਦੇ ਲਈ ਜਿਹੜਾ ਕੰਮ ਕਰਨ ਔਰ ਹਮੇਸ਼ਾ ਸੀ ਉਹਨਾਂ ਦਾ ਜਿਹੜਾ ਸਾਥ ਪੰਚਾਇਤ ਦੇ ਵਿੱਚ ਨਾਲ ਗੱਲ ਉਹੀ ਦੀ ਡੀਏ ਪਾਸ ਨੂੰ ਵੀ ਸਰਪੰਚ ਬਣਾਇਆ ਜਾ ਰਿਹਾ ਨਹੀਂ ਕੋਈ ਏਦਾਂ ਦੀਆਂ ਜਿਹੜੀਆਂ ਕੰਡੀਸ਼ਨਸ ਨੇ ਜਿਹੜੀਆਂ ਨਹੀਂ ਜੋ ਪਹਿਲਾਂ ਸੀਗਾ ਉਸ ਅਕੋਰਡਿੰਗ ਜਿਹੜਾ ਸੀ ਜਿਸ ਤਰ੍ਹਾਂ ਸੀਐਲ ਸਾਹਿਬ ਨੇ ਕਿਹਾ ਸੀ ਜੇਕਰ ਕੋਈ ਵੀ ਸਰਹਮਤੀਦਾਰ ਬਣਾਉਂਦਾ ਤਾਂ ਉਹਨੂੰ ਅੱਡ ਗ੍ਰਾਂਟ ਦਿੱਤੀ ਜਾਊਗੀ ਕਿ ਤੁਹਾਡੇ ਕੋਲੋਂ ਕਿਸ ਪਿੰਡਾਂ ਦੇ ਨਾਲ ਕੋਈ ਸੰਪਰਕ ਕੀਤਾ ਜਾ ਰਿਹਾ ਹੈ ਏਦਾਂ ਦੀ ਕੋਈ ਸਰਹਮਤੀ ਦਿਖਾਈ ਦਿਖੋ ਅਸੀਂ ਤਾਂ ਚਾਹੁੰਦੇ ਆ ਕਿ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਸਰਬਸੰਮਤੀ ਦੇ ਨਾਲ ਕਿਉਂਕਿ ਪਿੰਡ ਦੀ ਭਾਈਚਾਰਕ ਜਿਹੜੀ ਛੋਣ ਹੁੰਦੀ ਆ ਉਹ ਆਉਣ ਔਰ ਰਹੀ ਗੱਲ ਹੈ ਕਿ ਸਰਬਸੰਮਤੀ ਕਰਾਉਣ ਦੀ ਕਿਉਂਕਿ ਹੁਣ ਅੱਜ ਜਿਹੜਾ ਉਹਦਾ ਨੋਟੀਫਿਕੇਸ਼ਨ ਹੋਣ ਤੋਂ ਬਾਅਦ ਜਿਹੜੀ ਉਹ ਹਲਚਲ ਹੋਣੀ ਹੈ ਪਤਾ ਲੱਗਣਾ ਕਿ ਚਿਹਰੇ ਕਿਹੜੇ ਹੈਗੇ ਆ ਸੋ ਜਦੋਂ ਚਿਹਰੇ ਜਦੋਂ ਸਾਹਮਣੇ ਆਉਂਦੇ ਆ ਤਾਂ ਫਿਰ ਉੱਥੋਂ ਪਿੰਡ ਪੱਧਰ ਤੇ ਇੱਕ ਜਿਹੜਾ ਭਾਈਚਾਰਾ ਬੈਠਦਾ ਕਿ ਭਾਈ ਇਹ ਬੰਦਾ ਸਹੀ ਆ ਜਾਂ ਇਹ ਬੰਦਾ ਸਹੀ ਆ ਕਿ ਇੱਕ ਨੂੰ ਬਿਠਾਇਆ ਜਾਂਦਾ ਇੱਕ ਨੂੰ ਕਿਉਂ ਕੀਤਾ ਜਾਂਦਾ ਸੋ ਇਹ ਪੰਡਾਂ ਦੇ ਜਿਹੜੇ ਫੈਸਲੇ ਨੇ ਉਹ ਲੋਕ ਆਪਣੇ ਤੇ ਕਰਨਗੇ ਮੇਰੇ ਜਿੱਥੇ ਕਿਤੇ ਡਿਊਟੀ ਜਿਹੜਾ ਕਿਤੇ ਵੀ ਲੋਕਾਂ ਦੇ ਵੱਲੋਂ ਲਗਾਈ ਜੋ ਕਿ ਮੈਂ ਉਸ ਡਿਊਟੀ ਦੇ ਵਿੱਚ ਉਹਨਾਂ ਦਾ ਸਾਥ ਜੀ